ਸਿਆਸਤ ਦਾ ਦੌਰ ਉਹ ਸ਼ੁਰੂ ਹੋ ਚੁੱਕਾ ਹੈ। ਰਾਜਨੀਤੀ ਤੇ ਜਿਹੜੇ ਦਿੱਲੀ ਦੇ ਅਕਾਲੀ ਦਲ ਤੋਂ ਵੱਡੇ ਵੱਡੇ ਲੀਡਰ ਹੁਣ ਉਹ ਥੱਲੇ ਜਲੰਧਰ ਦੀ ਰਾਜਨੀਤੀ ਵੱਲ ਜਿਹੜਾ ਆਪਣੀ ਇਨਵੋਲਵਮੈਂਟ ਆ ਉਹ ਲੈਣੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਇਸੇ ਦੌਰ ਨੂੰ ਜਾਰੀ ਰੱਖਦੇ ਹੋਏ ਅੱਜ ਅਸੀਂ ਆਏ ਹਾਂ ਸਰਦਾਰ ਭੁਪਿੰਦਰ ਸਿੰਘ ਖਾਲਸਾ ਜੀ, ਹਾਂ, ਜਿਨ੍ਹਾਂ ਨੂੰ PSC ਦਾ ਜਿਹੜਾ ਮੈਂਬਰ ਬਣਾ ਦਿੱਤਾ ਗਿਆ। ਪਹਿਲਾਂ ਆਪਾਂ ਉਹਨਾਂ ਨੂੰ ਮੁਬਾਰਕਾਂ ਵੀ ਦੇਣੀਆਂ ਨੇ PSC ਦਾ ਮੈਂਬਰ ਬਣਨ ਤੇ। ਸਰ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ PSC member ਬਣਨ ਤੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਇਹਨਾਂ ਦਾ ਚੈਨਲ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜਾ ਸਾਡਾ ਸਾਰਾ ਕਵਰ ਕਰਦੇ ਵੇ ਪੂਰਾ ਪੰਜਾਬ ਦਾ, ਤੇ ਉਹਨਾਂ ਦਾ ਮੈਂ thanks ਕਰਨਾ ਬਹੁਤ ਬਹੁਤ।
ਜੀ। ਤੇ ਸਰ, ਜਿਹੜਾ PSC ਦਾ ਤੁਹਾਨੂੰ ਮੈਂਬਰ ਬਣਾ ਦਿੱਤਾ ਗਿਆ, ਉਹਦੇ ਵੱਲੋਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸੁਖਬੀਰ ਸਿੰਘ ਬਾਦਲ ਜੀ ਨੇ ਬਣਾਇਆ ਹੈ। ਜੀ। ਉਹਨਾਂ ਦਾ ਮੈਂ ਬਹੁਤ thanks ਕਰਨਾ, ਭੂੰਦੜ ਸਾਹਿਬ ਦਾ thanks ਕਰਨਾ, ਪੂਰੀ ਹਾਈ ਕਮਾਂਡ ਦਾ thanks ਕਰਨਾ। ਉਹਨਾਂ ਨੇ ਬੜਾ ਮਾਣ ਕੀਤਾ ਹੈ। ਉਹ ਸਾਡੇ ਫਾਦਰ ਦੇ ਟਾਈਮ ਤੋਂ ਹੀ ਉਹ ਸਾਡਾ ਮਾਣ ਕਰਦੇ ਆਏ ਤੇ ਸਾਡੇ ਫਾਦਰ ਵੀ PSC ਦੇ ਮੈਂਬਰ ਹੈਗੇ ਸੀ ਪਹਿਲੇ। ਮੈਂ ਉਹਨਾਂ ਦਾ ਬਹੁਤ thanks ਕਰਨਾ। ਤੇ ਹੋਰ ਉਹਨਾਂ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਜੋ ਇੰਨਾ ਵੱਡਾ ਕੰਮ ਕੀਤਾ ਹੈ ਕਿ ਜਿਹੜੇ ਸਾਡੇ ਫਾਦਰ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਜਿਹੜੇ ਹੈਗੇ ਰਹੇ, ਉਹਨਾਂ ਦੀ ਫੋਟੋ ਜਿਹੜੀ ਹੈ ਉੱਥੇ ਮੇਨ ਦਫ਼ਤਰ ਲੱਗ ਗਈ।
ਮੇਨ ਦਫ਼ਤਰ ਲੱਗ ਗਈ। ਹਾਂ, ਬੜੀ ਵੱਡੀ ਗੱਲ।
ਚੰਡੀਗੜ੍ਹ, ਬਹੁਤ ਵਧੀਆ। ਹੋਰ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਪਤਾ ਨਹੀਂ ਹੈ, ਸੁਖਬੀਰ ਜੀ ਨਾਲ ਮੇਰੀ ਕੱਲ੍ਹ ਹੀ ਮੈਂ ਮਿਲਿਆ ਸੀ ਉਹਨਾਂ ਨੂੰ।
ਠੀਕ ਹੈ ਜੀ।
ਤੇ ਇੱਥੇ ਬੜੀ ਵੱਡੀ ਪ੍ਰੈਸ ਕਾਨਫਰੰਸ ਸੀ ਹੋਟਲ ਦੇ ਵਿੱਚ। ਜੀ। ਤੇ ਉਹਨਾਂ ਨੇ ਕਿਹਾ, "ਖਾਲਸਾ ਜੀ, ਮੈਂ ਜਿਹੜਾ ਹੈਗਾ ਨਾ, ਇਲੈਕਸ਼ਨ ਤੋਂ ਬਾਅਦ ਮੈਂ ਅਜਾਇਬ ਘਰ ਵਿੱਚ ਉਹਨਾਂ ਦੀ ਜਥੇਦਾਰ ਸਾਹਿਬ ਦੀ ਫੋਟੋ ਲਵਾਉਣੀ ਹੈ।" ਮੈਂ ਉਹਨਾਂ ਦਾ ਬਹੁਤ ਬਹੁਤ thanks ਕਰਨਾ।
ਤੇ ਹੁਣ ਜਿੱਦਾਂ ਖਾਲਸਾ ਜੀ, ਇਲੈਕਸ਼ਨ ਦਾ ਦੌਰ ਆ ਗਿਆ ਹੈ, ਤੇ ਇਲੈਕਸ਼ਨ ਦੇ ਦੌਰ ਵਿੱਚ ਜਿੱਦਾਂ ਜੀਕੇ ਸਾਹਿਬ ਵੀ ਆ ਤੁਹਾਡੇ ਘਰ ਵਿੱਚ ਆਏ, ਸਾਰਾ ਪਰਸਨਲ ਮੀਟਿੰਗ ਹੋਈ ਹੈ, ਤੇ ਪਰਸਨਲ ਮੀਟਿੰਗ ਵਿੱਚ ਕੀ ਕੀ ਚਰਚਾ ਹੋਈ ਹੈ ਜੀ ਅੱਜ ਇਲੈਕਸ਼ਨਾਂ ਦੇ ਵੱਲੋਂ? ਤੁਹਾਨੂੰ ਕੀ ਕੋਈ ਮੈਸੇਜ ਦੇ ਗਏ ਨੇ?
ਦੇਖੋ ਜੀ, ਮਨਜੀਤ ਸਿੰਘ ਜੀਕੇ ਸਾਡੇ ਸਾਬਕਾ ਪ੍ਰਧਾਨ ਦੇ ਸੀਨੀਅਰ ਮੈਂਬਰ ਵੀ ਦਿੱਲੀ ਕਮੇਟੀ ਦੇ, ਮੈਂ ਉਹਨਾਂ ਦਾ ਧੰਨਵਾਦ ਕਰਨਾ, ਉਹਨਾਂ ਨੂੰ ਜੀ ਆਇਆਂ ਕਰਨਾ। ਉਹਨਾਂ ਨੇ ਤੂਫਾਨੀ ਦੌਰਾ ਸ਼ੁਰੂ ਕੀਤਾ ਹੈ। ਜੀ। ਉਹ ਕੱਲ੍ਹ ਤੋਂ ਤਿੰਨ ਚਾਰ ਮੀਟਿੰਗਾਂ ਉਹਨਾਂ ਨੇ ਅਟੈਂਡ ਕੀਤੀ ਹੈ, ਅੱਜ ਵੀ ਕੀਤੀ ਹੈ, ਅੱਜ ਮੇਰੇ ਘਰ ਆਏ, ਮੈਂ ਉਹਨਾਂ ਦਾ ਧੰਨਵਾਦ ਕਰਨਾ, ਉਹਨਾਂ ਦਾ thanks ਕਰਨਾ। ਦੇਖੋ, ਕੇਪੀ ਜੀ ਨੇ ਇੱਕ ਗੱਲ ਸਾਨੂੰ ਕਹੀ ਸੀ, ਮੇਰੀ ਕੇਪੀ ਜੀ ਨਾਲ ਗੱਲ ਹੋਈ ਸੀ, ਕੇਪੀ ਜੀ ਕਹਿੰਦੇ, "ਖਾਲਸਾ ਜੀ, ਜਿੰਨੇ ਸੀਨੀਅਰ ਬੰਦੇ ਹੈ ਨਾ, ਜੀ। ਕੋਈ ਜ਼ਰੂਰੀ ਨਹੀਂ ਹੈ ਕਿ ਮੇਰੀ ਆਉਣ ਦੀ ਲੋੜ ਹੈ, ਤੁਸੀਂ ਆਪਣੇ ਮੁਹੱਲੇ ਦੇ ਬੰਦੇ ਇਕੱਠੇ ਕਰਕੇ।" ਹੁਣ ਮੈਂ ਸਾਰੇ ਮੁਹੱਲੇ ਦੇ ਬੰਦੇ ਬੁਲਾਏ, ਸਾਰੇ ਇਕੱਠੇ ਕਰਕੇ ਤੇ ਆਪਣਾ ਜੀਕੇ ਸਾਹਿਬ ਆ ਗਏ, ਆਪਾਂ ਰਲ ਮਿਲ ਕੇ ਸਾਰੀ ਮੀਟਿੰਗ ਕਰ ਲਈ। ਜੀ। ਤੇ ਮੰਨਨ ਸਾਹਿਬ ਵੀ ਮੇਰੇ ਕੋਲ ਆ ਰਹੇ ਹੁਣੇ ਇੱਥੇ, ਜਿਹੜੇ ਪ੍ਰਧਾਨ ਹੈਗੇ ਵੀ ਇੱਥੇ। ਜੀ। ਹਾਂ।
ਤੇ ਹੋਰ ਤੁਸੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਇਹਨਾਂ ਵੱਲੋਂ ਮੰਨ ਲਓ ਸੀਟਾਂ ਇਸ ਵਾਰੀ ਕੇਪੀ ਦਾ ਸੀਟ ਬਾਜੀ ਮਾਰ ਜਾਂਦੇ ਨੇ, ਤਾਂ ਤੁਹਾਡੀ ਅਗਲੀ ਰਣਨੀਤੀ ਕਿਸ ਤਰ੍ਹਾਂ ਦੀ ਚੱਲ ਰਹੀ ਹੁਣ ਅੱਗੋਂ?
ਦੇਖੋ ਜੀ, ਸਾਡੀ ਸਭ ਤੋਂ ਵੱਡੀ ਚੀਜ਼ ਆਪਣਾ, ਅਗਰ ਸਾਡੀ ਆਂਦੇ ਵੀ ਐਮਪੀ ਬਣ ਕੇ, ਉਹਨਾਂ ਨੇ ਸਭ ਤੋਂ ਪਹਿਲੇ ਮੁੱਦਾ 32 ਸਿੰਘਾਂ ਦੀ ਰਿਹਾਈ ਦਾ ਕਰਨਾ।
ਠੀਕ ਹੈ ਜੀ।
32 ਸਿੰਘਾਂ ਦੀ ਰਿਹਾਈ ਹੋ ਗਿਆ, ਪਾਣੀ ਦਾ ਮਸਲਾ ਸਾਡਾ ਆ ਗਿਆ। ਦੇਖੋ, ਬਾਦਲ ਸਾਹਿਬ ਦੇ ਸਾਹਮਣੇ ਸ਼ਗਨ ਦੀ ਸਕੀਮ ਹੋ ਗਈ, ਆਟਾ ਦੀ ਸਕੀਮ ਹੋ ਗਈ, ਸਾਰੀ ਫ੍ਰੀ ਇਹਨਾਂ ਨੇ ਕੀਤੀ ਸੀ। ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ। ਅਸੀਂ ਉਹ ਸ਼ੁਰੂ ਕਰਵਾਵਾਂਗੇ ਕਿਸੇ ਤਰੀਕੇ ਨਾਲ ਵੀ, ਤੇ ਆ ਜਾਂਦੇ ਤੇ। ਔਰ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ, ਦੇਖੋ, ਅਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ।
ਜੀ।
ਪਹਿਲੀ ਅਸੀਂ ਸਰਕਾਰ ਦੇਖੀ ਕਾਂਗਰਸ ਦੀ। ਕਾਂਗਰਸ ਸਰਕਾਰ ਨੇ ਸਾਡਾ ਕਤਲੇਆਮ ਕੀਤਾ ਦਿੱਲੀ ਦੇ ਵਿੱਚ, ਉਹ ਤੁਹਾਨੂੰ ਪਤਾ ਹੀ ਹੈ ਸਾਰਾ। ਮੈਂ ਡਿਟੇਲ ਦੇ ਵਿੱਚ ਨਾ ਜਾਵਾਂ ਤਾਂ ਚੰਗਾ ਰਹੇਗਾ।
ਜੀ, ਜੀ।
ਉਸ ਤੋਂ ਬਾਅਦ ਦਰਬਾਰ ਸਾਹਿਬ ਅਟੈਕ ਕੀਤਾ, ਉਹ ਵੀ ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਠੀਕ ਹੈ ਜੀ। ਉਹਨਾਂ ਨੇ ਬੜੇ ਨਿਰਦੋਸ਼ ਬੰਦੇ ਇਹਨਾਂ ਨੇ ਮਾਰੇ। ਕਾਂਗਰਸ ਤੇ ਜ਼ਾਲਮ ਸਰਕਾਰ ਹੈਗੀ, ਇਸ ਤੋਂ ਸਰਕਾਰ ਜ਼ਾਲਮ ਹੈ ਹੀ ਨਹੀਂ। ਅੱਛਾ, ਉਸ ਤੋਂ ਬਾਅਦ ਸਰਕਾਰ ਆ ਗਈ ਸਾਡੀ ਹੈ ਆਪਣਾ BJP ਦੀ। BJP ਨੇ ਸਾਡੇ ਗੁਰਧਾਮਾਂ ਦੇ ਕਬਜ਼ੇ ਕਰਨੇ ਸ਼ੁਰੂ ਕਰਤੇ, ਭਾਵੇਂ ਹਜ਼ੂਰ ਸਾਹਿਬ ਹੋਵੇ, ਭਾਵੇਂ ਪਟਨਾ ਸਾਹਿਬ ਹੋਵੇ। ਦਿੱਲੀ ਕਮੇਟੀ ਤਾਂ ਵੈਸੇ ਹੀ ਪੂਰੀ ਦੀ ਪੂਰੀ ਉੱਥੇ ਹੀ ਹੈਗੀ ਹੈ, ਤੁਹਾਨੂੰ ਪਤਾ ਹੈ। ਉਹ ਹੁਣ ਚਾਹੁੰਦੇ ਪਏ ਅਸੀਂ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰੀਏ, ਮਗਰ ਉਹ ਕੰਮ ਹੋਣਾ ਨਹੀਂ।
ਜੀ।
ਜਿੰਨਾ ਮਰਜ਼ੀ ਆ ਕਰ ਲੈਣ, ਜ਼ੋਰ ਪੂਰਾ ਲਾ ਰਹੇ ਵੇ। ਉਹਨਾਂ ਦੇ, ਸਾਡੇ ਭੇਸ ਦੇ ਵੀ ਪੱਗਾਂ ਬੰਨ੍ਹੀਆਂ ਹੋਈ ਹੈ ਸੇਮ, ਔਰ ਦਾੜ੍ਹੇ ਹੈਗੇ ਉਹਨਾਂ ਦੇ, ਸਭ ਕੁਝ ਹੈਗਾ ਹੈ, ਮਗਰ ਉਹ ਬਹਿਰੂਪੀਏ ਹੈਗੇ ਵੇ, ਉਹ ਸਿੱਖ ਕੌਮ ਨੂੰ ਢਾਹ ਲਾਉਣਾ ਚਾਹੁੰਦੇ ਵੇ। ਤੋ ਐਸਾ ਕੰਮ ਪੰਜਾਬ ਦੇ ਵਿੱਚ ਅਸੀਂ ਨਹੀਂ ਹੋਣ ਦਾਂਗੇ। ਆਪਣਾ ਪੰਜਾਬ, ਜਿਹੜੇ ਪੰਜਾਬੀ ਹੈਗੇ ਸਾਡੇ ਇੱਥੇ ਦੇ, ਹੁਣ ਮੈਂ ਕੱਲ੍ਹ ਇੱਕ ਬੜਾ ਸੀਨੀਅਰ ਮੈਂਬਰ ਹੈ, ਭਾਵੇਂ ਸਾਡੇ ਅਕਾਲੀ ਦਲ ਦਾ ਹੈ, ਉਹ ਕਹਿ ਰਿਹਾ ਸੀ ਜੀ, ਪਾਪਾ, ਪਾਪਾ, ਉਹ ਪਾਪਾ ਨਹੀਂ ਹੋਏਗਾ ਜਿਹੜਾ ਵੋਟ ਨਹੀਂ ਪਾਏਗਾ, ਉਹ ਰਾਮਗੜ੍ਹੀਆ ਨਹੀਂ ਹੋਏਗਾ, ਉਹ ਰਾਮਗੜ੍ਹੀਆ ਨਹੀਂ ਹੋਏਗਾ। ਅੱਛਾ, ਉਹ ਨਾਮਧਾਰੀਆ, ਨਾਮਧਾਰੀਆ ਨਹੀਂ ਹੋਏਗਾ। ਉਹਨੂੰ ਪੁੱਛੋ ਯਾਰ, ਨਾਮਧਾਰੀਆ, ਗੁਰੂ ਸਾਹਿਬ ਨੇ ਸਾਡੇ ਇਹ ਸਭ ਕੁਝ ਖਤਮ ਕੀਤੇ ਵੇ ਭੇਦਭਾਵ। ਤੁਸੀਂ ਇਹ ਕਹੋ ਸਿੱਖ ਤੇ ਪੰਜਾਬੀ, ਜਿਹੜਾ ਉਹ ਹੋਏਗਾ, ਉਹ ਵੋਟ ਨਹੀਂ ਪਾਏਗਾ, ਉਹ ਨਹੀਂ ਹੋਏਗਾ, ਪੰਜਾਬੀ ਨਹੀਂ ਹੋਏਗਾ, ਸਿੱਖ ਨਹੀਂ ਹੋਏਗਾ। ਇੱਥੇ ਜਾਤਾਂ ਪਾਤਾਂ ਤੋਂ ਪਿੱਛੇ ਅਸੀਂ ਹਟ ਗਏ ਹਾਂ, ਸਾਰਾ ਕੁਝ। ਜਾਤ ਪਾਤ ਤਾਂ ਹੈ ਹੀ ਨਹੀਂ ਸਾਡੇ ਵਿੱਚ। ਜਾਤ ਪਾਤ ਜਿਹੜੀ ਅਸੀਂ ਖਤਮ ਕਰ ਦਿੱਤੀ, ਤੇ ਇਹ ਜਾਤਾਂ ਪਾਤਾਂ ਲੈ ਕੇ ਆਈ ਜਾ ਰਹੇ। ਹੁਣ ਮੈਂ ਨਾਮ ਲਵਾਂਗਾ ਤਾਂ ਫਿਰ ਇਹਨਾਂ ਨੂੰ ਮਿਰਚਾਂ ਲੱਗ ਜਾਣਗੀਆਂ। ਕੁਝ ਮੈਂਬਰ ਸਾਡੇ ਵਿੱਚ ਜਿਹੜੇ ਹੈਗੇ, ਉਹ ਇੱਥੇ ਦੇ ਗੜਬੜ ਕਰਨਾ ਚਾਹੁੰਦੇ।
ਤੇ ਜੀਕੇ ਸਾਹਿਬ, ਜਿਹੜੀ ਹੁਣ ਨਵੀਂ ਰਣਨੀਤੀ ਹੈ, ਉਹ ਕਿਸ ਤਰ੍ਹਾਂ ਦੀ ਬਣਦੀ ਹੈ ਅਕਾਲੀ ਦਲ ਨੂੰ ਲੈ ਕੇ ਤੁਹਾਡੇ ਵੱਲੋਂ?
ਦੇਖੋ, ਅਕਾਲੀ ਦਲ ਨੇ ਜਿਹਨੂੰ ਕਹਿੰਦੇ ਆ ਕਿ ਫਰੰਟ ਫੁੱਟ ਫਾਰਵਰਡ ਰੱਖਿਆ ਔਰ ਆਪਣੇ ਨੀਤੀਆਂ ਤੇ, ਆਪਣੇ ਕੰਮਾਂ ਤੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਇਹ ਦੇਖੋ ਕਿ 10 ਸਾਲ ਸਰਕਾਰ ਰਹੀ ਅਕਾਲੀ ਦਲ ਦੀ, ਕਿੰਨੀ ਡਿਵੈਲਪਮੈਂਟ ਹੋਈ। 5 ਸਾਲ ਕਾਂਗਰਸ ਦੀ ਰਹਿ ਗਈ, 2.5 ਸਾਲ ਇਹਨਾਂ ਨੂੰ ਹੋਣ ਲੱਗੇ ਝਾੜੂ ਵਾਲਿਆਂ ਨੂੰ। ਮੈਂ ਹੁਣ ਇੱਥੇ ਆਇਆ, ਮੇਰੇ ਖਿਆਲ 4 ਕਿਲੋਮੀਟਰ ਦਾ ਸਫ਼ਰ ਨਹੀਂ ਸੀਗਾ। ਮੇਰੇ ਖਿਆਲ ਗੱਡੀ ਦਾ ਕੋਈ ਐਸਾ ਕੋਨਾ ਨਹੀਂ ਜਿਹੜਾ ਨਹੀਂ ਹਿੱਲਿਆ ਹੋਏਗਾ, ਜਿਸ ਤਰੀਕੇ ਦੇ ਇੱਥੇ ਇਨਫਰਾਸਟ੍ਰਕਚਰ ਮੈਂ ਦੇਖ ਰਿਹਾ ਸ਼ਹਿਰ ਦੇ। ਇਹ ਸ਼ਹਿਰ ਦਾ ਹਾਲ ਹੈ, ਉਹ ਕਲੋਨੀਆਂ ਦੇ, ਕੋਈ ਝੁੱਗੀ ਝੌਂਪੜੀ ਏਰੀਆ ਨਹੀਂ ਹੈ, ਇੱਕ ਪੌਸ਼ ਕਾਲੋਨੀ ਹੈ। ਇੱਥੇ ਕੀ ਹਾਲ ਹੈ? ਕਿਉਂਕਿ ਆਪਾਂ ਡਿਵੈਲਪਮੈਂਟ ਦੀ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਅਕਾਲੀ ਦਲ ਨੂੰ ਦੂਜੇ ਪਾਸੇ ਨੂੰ ਖਿੱਚਣ ਦੀ ਗੱਲ ਕਰਦੇ ਹਾਂ। ਤੁਸੀਂ ਇਹ ਦੇਖੋ ਕਿ ਅੱਗੇ ਅੰਮ੍ਰਿਤਸਰੋਂ ਫਰੀਦਕੋਟ ਜਾਣਾ ਹੁੰਦਾ ਸੀ ਤੇ 5 ਘੰਟਿਆਂ 'ਚ ਪਹੁੰਚਦੇ ਸੀ, ਹੁਣ 2.25, 2.5 ਘੰਟੇ 'ਚ ਜਾਂਦੇ ਹੋ ਤੁਸੀਂ। ਜੇ ਤੁਸੀਂ ਅਨੰਦਪੁਰ ਸਾਹਿਬ ਤੋਂ ਬਰਨਾਲੇ ਜਾਣਾ ਹੁੰਦਾ ਸੀ ਤੇ ਕਿੰਨਾ ਟਾਈਮ ਲੱਗਦਾ ਸੀਗਾ, ਤੇ ਹੁਣ ਕਿੰਨੇ ਚਿਰ 'ਚ ਪਹੁੰਚਦੇ ਹੋ? ਫਿਰ ਉਹਦੇ ਬਾਅਦ ਮੈਂ ਹੁਣ ਆ ਜਾਵਾਂ ਉਸ ਤਬਕੇ ਤੇ ਜਿਨ੍ਹਾਂ ਦੀ ਬਹੁ ਗਿਣਤੀ ਹੈ ਹਿੰਦੁਸਤਾਨ ਦੇ ਵਿੱਚ। ਉਹਦੇ ਵਿੱਚ ਸ਼ਗਨ ਸਕੀਮ ਕਿਹਨੇ ਸ਼ੁਰੂ ਕੀਤੀ ਸੀ? ਕਿਸਾਨਾਂ ਨੂੰ ਬਿਜਲੀ ਕਿਹਨੇ ਦਿੱਤੀ ਸੀ? ਮੈਂ ਸਮਝਦਾ ਕਿ ਇਹੀ ਨਹੀਂ, ਇਸ ਤੋਂ ਇਲਾਵਾ ਬੁਢਾਪਾ ਪੈਨਸ਼ਨ, ਹੋਰ ਜਿਹੜੀਆਂ ਸਹੂਲਤਾਂ, ਇਹ ਸਰਕਾਰ ਜਿਹੜੀ ਆਈ ਹੈ ਝਾੜੂ ਵਾਲੀ, ਇਹਨਾਂ ਨੇ ਇੱਕ ਸ਼ਗੂਫਾ ਦਿੱਤਾ ਸੀ 1000 ਰੁਪਏ ਦਾ, ਬੀਬੀਆਂ ਦੇ ਖਾਤੇ 'ਚ ਆਏਗਾ। ਦੱਸਣ ਕਿੰਨਿਆਂ ਦੇ ਆਇਆ। ਮੈਂ ਤੇ ਅੱਜ ਉਹਨਾਂ ਏਰੀਆ 'ਚ ਗਿਆ ਵਾਂ, ਉਹ ਬੀਬੀਆਂ ਉੱਥੇ ਹੱਥ ਲਗਾ ਰਹੀਆਂ ਸੀਗੀਆਂ, ਨਹੀਂ ਮਿਲੇ। ਮੋਦੀ ਸਾਹਿਬ ਕਹਿੰਦੇ ਕਿ ਦੇਸ਼ ਤਰੱਕੀ ਕਰ ਰਿਹਾ ਹੈ, ਅਸੀਂ 80 ਕਰੋੜ ਆਬਾਦੀ ਨੂੰ ਰਾਸ਼ਨ ਦੇ ਰਹੇ ਹਾਂ, ਸ਼ਾਇਦ 5 ਕਿਲੋ ਦਿੰਦੇ ਆ, ਕਿੰਨਾ ਦਿੰਦੇ?
5 ਕਿਲੋ।
5 ਕਿਲੋ।
ਪਰ ਬੰਦਾ।
ਤੇ ਜੇ 125, 130 ਕਰੋੜ ਦੇ ਦੇਸ਼ 'ਚ 80 ਕਰੋੜ ਆਦਮੀ ਉਹ ਆ ਜਿਹੜਾ ਇਹਨਾਂ ਦੀ ਖੈਰਾਤ ਤੇ ਪਲਦਾ ਪਿਆ, ਤੇ ਦੇਸ਼ ਤਰੱਕੀ ਕਿੱਥੋਂ ਕਰ ਰਿਹਾ? ਇਸ ਵੇਲੇ ਅਸਲੀ ਜਿਹੜੇ ਮੁੱਦੇ ਆ, ਉਹਨਾਂ ਨੂੰ ਲੋਕਾਂ 'ਚ ਨਹੀਂ ਆਣ ਦਿੱਤਾ ਜਾ ਰਿਹਾ। ਧਰਮ ਦੇ ਨਾਂ ਤੇ ਸਾਰੇ ਟੀਵੀ ਜਿਹੜੇ ਆ, ਸਾਰੇ ਚੈਨਲ ਜਿਹੜੇ ਆ, ਜਿਹੜੀ ਚੀਜ਼ਾਂ ਨਹੀਂ ਰੈਲੇਵੈਂਟ ਉਹ ਦਿਖਾ ਰਹੇ ਨੇ। ਕੀ ਕੰਮ ਹੈ ਕਿ ਕਾਂਗਰਸ ਨੇ ਤਾਂ ਆਜ਼ਾਦੀ ਤੋਂ ਬਾਅਦ ਤੋਂ ਹੀ ਮਤਰੇਆ ਸੁਭਾਅ ਕੀਤਾ ਸਾਡੇ ਨਾਲ। ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਤੁਹਾਡੀ ਖੇਤਰੀ ਹੈ, ਜਿਹਨੂੰ ਰੀਜਨਲ ਪਾਰਟੀ ਕਹਿੰਦੇ ਆ, ਜਿਹੜਾ ਪਾਣੀਆਂ ਲਈ ਵੀ ਲੜੇਗੀ, ਜਿਹੜਾ ਹਕੂਕਾਂ ਲਈ ਵੀ ਲੜੇਗੀ, ਜਿਹੜਾ ਟ੍ਰੇਡ ਵਾਸਤੇ ਵੀ ਲੜੇਗੀ ਕਿ ਤੁਸੀਂ ਇੱਥੋਂ ਟ੍ਰੇਡ ਨਹੀਂ ਖੋਲ੍ਹਦੇ, ਜਿਹੜਾ ਮੈਂ ਸਮਝਦਾ ਵਾਂ ਕਿਸਾਨੀ ਦੇ ਮੁੱਦਿਆਂ ਤੇ ਲੜੇਗੀ, ਜਿਹਨੇ ਪੰਜਾਬ 'ਚ ਰਹਿਣਾ, ਪੰਜਾਬ 'ਚ ਵਿਚਰਨਾ ਔਰ ਪੰਜਾਬ ਦੇ ਲੋਕਾਂ ਕਰਕੇ ਹੀ ਤਾਕਤ 'ਚ ਰਹਿਣਾ। ਇਹ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਤਾਕਤ ਤੁਹਾਡੇ ਤੋਂ ਲੈ ਕੇ ਜਾਂਦੇ ਆ, ਜਦੋਂ ਤੁਹਾਨੂੰ ਦਿਖਾ ਦਿੰਦੇ ਨੇ ਸਬਜ਼ ਬਾਗ, ਔਰ ਤੁਹਾਡੀ ਤਾਕਤ ਨਾਲ ਅਖੀਰ ਤੁਹਾਡੇ ਹੀ ਗਿੱਟਿਆਂ ਤੇ ਸੋਟੇ ਮਾਰਦੇ ਆ, ਕੰਮ ਤੁਹਾਡਾ ਕੋਈ ਨਹੀਂ ਕਰਦੇ। ਸੋ ਇਸ ਕਰਕੇ ਵੋਟਾਂ ਪਾਉਣ ਲੱਗੇ ਸੁਚੇਤ ਹੋ ਜਾਣਾ। ਅੱਜ ਖਾਲਸਾ ਜੀ ਦੇ ਘਰ ਆਏ ਆ, ਮੈਨੂੰ ਖੁਸ਼ੀ ਹੈ ਕਿ ਇਹ ਟਕਸਾਲੀ ਅਕਾਲੀ ਨੇ। ਇਹਨਾਂ ਦੇ ਪਿਤਾ ਔਰ ਮੇਰੇ ਪਿਤਾ ਨੇ ਲੰਬਾ ਸਮਾਂ ਦਿੱਲੀ ਦੀ ਸਿਆਸਤ ਦੇ ਵਿੱਚ ਕੰਮ ਕੀਤਾ, ਜਥੇਦਾਰ ਸੰਤੋਖ ਸਿੰਘ ਔਰ ਜਥੇਦਾਰ ਇੰਦਰਪਾਲ ਸਿੰਘ ਜੀ ਖਾਲਸਾ ਨੇ। ਜੇਲ੍ਹਾਂ ਇਕੱਠੀਆਂ ਕੱਟੀਆਂ ਔਰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, 30-30 ਵਾਰੀ ਜੇਲ੍ਹ ਕੱਟੀ ਹੋਣੀ ਆ ਕੌਮੀ ਮਸਲਿਆਂ ਲਈ, ਪੰਥਕ ਮਸਲਿਆਂ ਲਈ। ਜਥੇਦਾਰ ਸਾਹਿਬ ਔਰ ਖਾਲਸਾ ਜੀ, ਇਹਨਾਂ ਦੇ ਪਿਤਾ ਜੀ, ਪੰਜਾਬ 'ਚ ਜੇ ਇਹਨਾਂ ਨੂੰ ਸੁਖਬੀਰ ਜੀ ਨੇ ਇਹ ਅਹੁਦਾ ਦਿੱਤਾ ਹੈ, ਇਸ ਕਰਕੇ ਨਹੀਂ ਦਿੱਤਾ ਕਿ ਇਹਨਾਂ ਦਾ ਕੋਈ ਦੇਖ ਕੇ, ਇਹਨਾਂ ਦਾ ਪਿਛੋਕੜ ਦੇਖ ਕੇ ਔਰ ਇਹਨਾਂ ਦੀ ਕੁਰਬਾਨੀ ਦੇਖ ਕੇ ਪਰਿਵਾਰ ਦੀ, ਮੈਂ ਸਮਝਦਾ ਕਿ ਦਿੱਲੀ ਦੇ ਵਿੱਚ ਅੱਜ ਵੀ ਇਹਨਾਂ ਦਾ ਬਹੁਤ ਵੱਡਾ ਰਸੂਖ ਹੈ। ਜਦੋਂ ਸਾਡੀਆਂ
ਹੱਲ ਹਰ ਸਵਾਲ ਦਾ ਕਰ ਦੇਵੇ, ਹੱਲ ਹਰ ਸਵਾਲ ਦਾ ਕਰ ਦੇਵੇ, ਮੁਸ਼ਕਲ ਸਮੇਂ ਨਾ ਡਰੇ ਸੁਖਬੀਰ ਬਾਦਲ, ਮੂੰਹ ਮੋੜ ਦੇਵੇ ਵਾ ਵਰੋਲਿਆਂ ਦਾ, ਜਦੋਂ ਸਾਹਮਣਾ ਕਰੇ ਸੁਖਬੀਰ ਬਾਦਲ।
ਪ੍ਰਧਾਨ ਸਾਹਿਬ, ਲੱਕ ਬੰਨ੍ਹ ਕੇ ਫਿਰੇ ਪੰਜਾਬ ਅੰਦਰ, ਲੱਕ ਬੰਨ੍ਹ ਕੇ ਫਿਰੇ ਪੰਜਾਬ ਅੰਦਰ, ਕਿਸਾਨੀ ਮੁੱਦਿਆਂ ਤੇ ਲੜੇ ਸੁਖਬੀਰ ਬਾਦਲ। ਉਹ ਅਮੀਰਾਂ ਨਾਲ ਤਾਂ ਹਰ ਕੋਈ ਖੜ੍ਹਾ ਹੁੰਦਾ ਹੈ, ਸ਼ਾਨ ਗਰੀਬਾਂ ਨਾਲ ਖੜ੍ਹੇ ਸੁਖਬੀਰ ਬਾਦਲ, ਸ਼ਾਨ ਗਰੀਬਾਂ ਨਾਲ ਖੜ੍ਹੇ ਸੁਖਬੀਰ ਬਾਦਲ। ਤੋ ਦੂਜਾ ਸ਼ੇਰ ਹੈ ਜੀ ਪ੍ਰਧਾਨ ਜੀ, ਵੋਟ ਆਪਣਾ ਬਰਸਾਤਾਂ ਹੁੰਦੀਆਂ, ਮੌਨਸੂਨ ਬਰਸਾਤ ਆ ਜਾਂਦੀ ਆ, ਤੇ ਹੁਣ ਵੋਟਿੰਗ ਬਰਸਾਤ ਚੱਲ ਰਹੀ ਹੈ ਜੀ। ਤੇ ਉਹ ਸ਼ੇਰ ਹੈ ਜੀ ਇੱਕ, ਮੌਨਸੂਨ ਦੀ ਵੋਟਿੰਗ ਬਰਸਾਤ ਅੰਦਰ, ਮੌਨਸੂਨ ਦੀ ਵੋਟਿੰਗ ਬਰਸਾਤ ਅੰਦਰ ਸਿਆਸੀ ਬੱਦਲ ਪੰਜਾਬ ਵਿੱਚ ਵਰਨ ਲੱਗ ਪਏ। ਆਮ ਆਦਮੀ ਝਾੜੂ ਲੈ ਪੰਜਾਬ ਵਿੱਚੋਂ ਵੋਟਰਾਂ ਤਾਈਂ ਇਕੱਠਿਆਂ ਕਰਨ ਲੱਗ ਪਏ, ਉਹ ਵੀ ਕਰਨ ਲੱਗ ਪਏ ਜੀ। ਪਰ ਵਰ੍ਹਦੇ ਬਾਦਲਾਂ ਵਿੱਚ ਨਹੀਂ ਚੱਲਣਾ ਝਾੜੂ। ਮਾਰਾ ਮੀਂਹ ਵਰ੍ਹਦਾ ਹੋਵੇ ਦੌਲਤ ਜੀ, ਝਾੜੂ ਨਹੀਂ ਫਿਰਦਾ। ਵਰ੍ਹਦੇ ਬਾਦਲਾਂ ਵਿੱਚ ਨਹੀਂ ਚੱਲਣਾ ਝਾੜੂ, ਤੀਲਾ ਤੀਲਾ ਹੋ ਪਾਣੀ ਵਿੱਚ ਵਹਿ ਜਾਣਾ। ਸ਼ਾਨ ਫੁੱਲ ਪੰਜੇ ਸਮੇਤ ਝਾੜੂ ਲਾ ਨੁੱਕਰੇ, ਕੇਪੀ ਸਾਹਿਬ ਨੇ ਕੁਰਸੀ ਤੇ ਬਹਿ ਜਾਣਾ, ਕੇਪੀ ਸਾਹਿਬ ਨੇ ਕੁਰਸੀ ਤੇ ਬਹਿ ਜਾਣਾ। ਤੋ।